ਦੋਸਤੋ, ਬਾਹਰ ਹਲਕੀ ਧੁੱਪ ਸੀ, ਪਰ ਹਵਾ ਵਿੱਚ ਇੱਕ ਪੁਰਾਣੇ ਸ਼ਹਿਰ ਵਰਗੀ ਖ਼ਾਮੋਸ਼ੀ ਛਾਈ ਹੋਈ ਸੀ। ਲਗਭਗ ਸੱਤਰ ਸਾਲ ਦਾ ਇੱਕ ਥੱਕਿਆ-ਹਾਰਿਆ ਬਜ਼ੁਰਗ ਆਪਣੇ ਕੰਬਦੇ ਹੱਥਾਂ ਵਿੱਚ ਇੱਕ ਸਟੀਲ ਦਾ ਥਰਮਸ ਅਤੇ ਪੁਰਾਣਾ ਟਿਫ਼ਨ ਫੜੀ ਹੌਲੀ-ਹੌਲੀ ਚੱਲਦਾ ਹੋਇਆ ਇੱਕ ਸ਼ਾਨਦਾਰ ਕਾਰਪੋਰੇਟ ਬਿਲਡਿੰਗ ਵੱਲ ਵਧ ਰਿਹਾ ਸੀ। ਉਸਨੇ ਸਫ਼ੇਦ ਰੰਗ ਦਾ ਥੋੜ੍ਹਾ ਫਿੱਕਾ ਪੈ ਚੁੱਕਿਆ ਕੁੜਤਾ-ਪਜਾਮਾ ਪਾਇਆ ਹੋਇਆ ਸੀ। ਪੈਰਾਂ ਵਿੱਚ ਫਟੇ ਹੋਏ ਪੁਰਾਣੇ ਸੈਂਡਲ ਸਨ। ਚਿਹਰੇ 'ਤੇ ਸਾਦਗੀ ਦੇ ਨਾਲ ਕੁਝ ਥਕਾਵਟ ਸੀ, ਪਰ ਅੱਖਾਂ ਵਿੱਚ ਇੱਕ ਚਮਕ ਸੀ, ਇੱਕ ਪਿਤਾ ਦੀ ਚਮਕ। ਗੇਟ ਦੇ ਕੋਲ ਪਹੁੰਚਦੇ ਹੀ ਇੱਕ ਸਿਕਿਉਰਿਟੀ ਗਾਰਡ ਨੇ ਉਸਨੂੰ ਰੋਕ ਲਿਆ। "ਅਰੇ ਬਾਬਾ, ਇਹ ਆਫ਼ਿਸ ਹੈ, ਕੋਈ ਧਰਮਸ਼ਾਲਾ ਨਹੀਂ। ਕੀ ਚਾਹੀਦਾ ਹੈ ਤੁਹਾਨੂੰ?" ਗਾਰਡ ਨੇ ਰੁੱਖੇ ਸੁਰ ਵਿੱਚ ਪੁੱਛਿਆ। ਬਜ਼ੁਰਗ ਨੇ ਮੁਸਕਰਾਉਂਦੇ ਹੋਏ ਕਿਹਾ, "ਬੇਟਾ, ਮੈਂ ਆਪਣੇ ਬੇਟੇ ਨੂੰ ਚਾਹ ਦੇਣ ਆਇਆ ਹਾਂ। ਉਹ ਇੱਥੇ ਹੀ ਕੰਮ ਕਰਦਾ ਹੈ।" ਗਾਰਡ ਨੇ ਉਸਨੂੰ ਉੱਪਰ ਤੋਂ ਹੇਠਾਂ ਤੱਕ ਦੇਖਿਆ ਤੇ ਹਲਕਾ ਜਿਹਾ ਤਾਅਨਾ ਮਾਰਦੇ ਹੋਏ ਬੋਲਿਆ, "ਇੱਥੇ ਸਭ ਐਗਜ਼ੀਕਿਊਟਿਵ ਕੰਮ ਕਰਦੇ ਹਨ, ਚਾਹ ਵਾਲੇ ਨਹੀਂ। ਚਲੋ ਬਾਹਰ ਨਿਕਲੋ।" ਉਸੇ ਵੇਲੇ ਦੋ-ਤਿੰਨ ਆਫ਼ਿਸ ਕਰਮਚਾਰੀ, ਜੋ ਆਪਣੇ ਲੰਚ ਬ੍ਰੇਕ ਤੋਂ ਵਾਪਸ ਆ ਰਹੇ ਸਨ, ਇਹ ਦ੍ਰਿਸ਼ ਦੇਖ ਕੇ ਹੱਸ ਪਏ। "ਕਿਤੇ ਭੀਖ ਮੰਗਣ ਆ ਗਏ ਹੋਣਗੇ," ਇੱਕ ਨੇ ਫੁਸਫੁਸਾਇਆ। ਦੂਜਾ ਬੋਲਿਆ, "ਅੱਜਕੱਲ੍ਹ ਤਾਂ ਹਰ ਕੋਈ ਵੱਡੀ ਬਿਲਡਿੰਗ ਵਿੱਚ ਵੜਨ ਦੀ ਹਿੰਮਤ ਕਰਦਾ ਹੈ।" ਬਜ਼ੁਰਗ ਕੁਝ ਨਹੀਂ ਬੋਲੇ, ਬੱਸ ਉੱਥੇ ਹੀ ਦਰਵਾਜ਼ੇ ਕੋਲ ਖੜ੍ਹੇ ਹੋ ਗਏ, ਇੱਕ ਨਰਮ ਜਿਹੀ ਮੁਸਕਾਨ ਨਾਲ, ਜਿਵੇਂ ਉਹਨਾਂ ਨੂੰ ਕਿਸੇ ਗੱਲ ਦਾ ਦੁੱਖ ਨਹੀਂ ਸੀ, ਪਰ ਅੰਦਰ ਕਿਤੇ ਕੁਝ ਟੁੱਟ ਰਿਹਾ ਸੀ। ਕੁਝ ਮਿੰਟਾਂ ਬਾਅਦ ਬਿਲਡਿੰਗ ਦੇ ਅੰਦਰ ਇੱਕ ਮੀਟਿੰਗ ਖ਼ਤਮ ਹੋਈ ਤੇ ਦਰਵਾਜ਼ਾ ਖੁੱਲ੍ਹਿਆ। ਵਿਨੈ, ਪੈਂਤੀ ਸਾਲ ਦਾ ਸਮਾਰਟ ਤੇ ਤੇਜਸਵੀ ਨੌਜਵਾਨ, ਆਪਣੀ ਟੀਮ ਦੇ ਨਾਲ ਬਾਹਰ ਆਇਆ। ਉਸਨੇ ਗ੍ਰੇ ਸੂਟ ਪਾਇਆ ਹੋਇਆ ਸੀ ਤੇ ਉਸਦੀ ਚਾਲ ਵਿੱਚ ਆਤਮ-ਵਿਸ਼ਵਾਸ ਸੀ। ਜਿਵੇਂ ਹੀ ਉਸਦੀ ਨਜ਼ਰ ਦਰਵਾਜ਼ੇ 'ਤੇ ਖੜ੍ਹੇ ਆਪਣੇ ਪਿਤਾ 'ਤੇ ਪਈ, ਉਹ ਠਿਠਕ ਗਿਆ। ਕੁਝ ਪਲਾਂ ਲਈ ਉਸਦਾ ਸਾਹ ਰੁਕ ਗਿਆ। "ਪਾਪਾ," ਉਸਨੇ ਹੌਲੇ ਜਿਹੇ ਕਿਹਾ। ਵਿਨੈ ਦੀਆਂ ਅੱਖਾਂ ਵਿੱਚ ਹੈਰਾਨੀ ਸੀ, ਪਰ ਚਿਹਰੇ 'ਤੇ ਕੁਝ ਹੋਰ ਵੀ ਸੀ, ਜਿਵੇਂ ਕਿਸੇ ਨੇ ਉਸਦੀਆਂ ਪਰਤਾਂ ਖੋਲ੍ਹ ਦਿੱਤੀਆਂ ਹੋਣ, ਸਭ ਦੇ ਸਾਹਮਣੇ। "ਪਾਪਾ, ਅਚਾਨਕ ਤੁਸੀਂ ਇੱਥੇ ਕਿਵੇਂ ਆ ਗਏ?" ਬਜ਼ੁਰਗ ਮੁਸਕਰਾਏ, "ਬੇਟਾ, ਸੋਚਿਆ ਤੈਨੂੰ ਅੱਜ ਖ਼ੁਦ ਹੀ ਚਾਹ ਦੇ ਕੇ ਆਵਾਂ, ਜਿਵੇਂ ਬਚਪਨ ਵਿੱਚ ਸਕੂਲ ਲੈ ਜਾਂਦਾ ਸੀ।" ਕੋਲ ਖੜ੍ਹੇ ਸਾਰੇ ਕਰਮਚਾਰੀ ਹੁਣ ਹੈਰਾਨੀ ਨਾਲ ਦੇਖ ਰਹੇ ਸਨ। ਵਿਨੈ ਨੇ ਖ਼ੁਦ ਨੂੰ ਸੰਭਾਲਿਆ, ਪਰ ਉਸਦੇ ਚਿਹਰੇ 'ਤੇ ਚੁੱਪ ਸੀ। ਉਸਨੇ ਹੌਲੇ ਜਿਹੇ ਆਪਣੇ ਪਾਪਾ ਦਾ ਹੱਥ ਫੜਿਆ ਤੇ ਕਿਹਾ, "ਤੁਸੀਂ ਪਹਿਲਾਂ ਦੱਸ ਦਿੱਤਾ ਹੁੰਦਾ, ਪਾਪਾ।" ਬਜ਼ੁਰਗ ਕੁਝ ਕਹਿਣ ਹੀ ਵਾਲੇ ਸਨ, ਉਦੋਂ ਹੀ ਕੁਝ ਹੋਇਆ ਜਿਸ ਨੇ ਸਭ ਦੇ ਹੋਸ਼ ਉਡਾ ਦਿੱਤੇ। ਦੂਸਰੇ ਫਲੋਰ ਤੋਂ "ਮਾਲਕ ਸਾਹਬ!"
ਦੌੜਦੇ ਹੋਏ ਹੇਠਾਂ ਆਏ। ਉਹਨਾਂ ਦਾ ਚਿਹਰਾ ਭਾਵੁਕ ਅਤੇ ਘਬਰਾਇਆ ਹੋਇਆ ਸੀ। ਉਹਨਾਂ ਨੇ ਆਉਂਦੇ ਹੀ ਬਜ਼ੁਰਗ ਦੇ ਸਾਹਮਣੇ ਹੱਥ ਜੋੜ ਦਿੱਤੇ ਤੇ ਕਿਹਾ, "ਸਰ, ਤੁਸੀਂ ਦੱਸਿਆ ਕਿਉਂ ਨਹੀਂ ਕਿ ਤੁਸੀਂ ਆ ਰਹੇ ਹੋ? ਇਹ ਕੰਪਨੀ ਤਾਂ ਤੁਹਾਡੀ ਸੋਚ 'ਤੇ ਹੀ ਬਣੀ ਹੈ।" ਪੂਰਾ ਆਫ਼ਿਸ ਸੁੰਨ ਰਹਿ ਗਿਆ। ਜਿਨ੍ਹਾਂ ਲੋਕਾਂ ਨੇ ਅਜੇ ਕੁਝ ਦੇਰ ਪਹਿਲਾਂ ਹਾਸਾ ਉਡਾਇਆ ਸੀ, ਹੁਣ ਉਹਨਾਂ ਦੇ ਚਿਹਰਿਆਂ 'ਤੇ ਅਪਰਾਧ-ਬੋਧ ਸੀ। ਜੋ ਲੋਕ ਤਸਵੀਰਾਂ ਲੈ ਰਹੇ ਸਨ, ਹੁਣ ਅੱਖਾਂ ਝੁਕਾ ਕੇ ਪਿੱਛੇ ਹਟ ਗਏ। ਵਿਨੇ ਖ਼ੁਦ ਹੈਰਾਨ ਸੀ। ਉਸ ਦੇ ਸਾਹਮਣੇ ਉਸ ਦੇ ਆਪਣੇ ਪਾਪਾ, ਜੋ ਉਸ ਨੂੰ ਹਮੇਸ਼ਾ ਸਾਦਗੀ ਵਿੱਚ ਦਿਖਦੇ ਸਨ, ਹੁਣ ਇੱਕ ਆਦਰਸ਼, ਪ੍ਰੇਰਨਾਦਾਇਕ ਸ਼ਖ਼ਸੀਅਤ ਦੇ ਰੂਪ ਵਿੱਚ ਸਾਹਮਣੇ ਖੜ੍ਹੇ ਸਨ। ਆਫ਼ਿਸ ਦੀਆਂ ਪੌੜੀਆਂ ਤੋਂ ਮਾਲਕ ਆਇਆ ਤਾਂ ਬਾਕੀ ਸਟਾਫ਼ ਵੀ ਉਸ ਦੇ ਪਿੱਛੇ ਖਿੱਚਿਆ ਚਲਾ ਆਇਆ। ਸਭ ਦੀਆਂ ਨਜ਼ਰਾਂ ਉਸ ਬਜ਼ੁਰਗ 'ਤੇ ਸਨ, ਜਿਸ ਨੂੰ ਅਜੇ ਤੱਕ ਇੱਕ ਆਮ ਚਾਹ ਵਾਲਾ ਜਾਂ ਭਿਖਾਰੀ ਸਮਝਿਆ ਜਾ ਰਿਹਾ ਸੀ। ਮਾਲਕ ਨੇ ਝੁਕ ਕੇ ਬਜ਼ੁਰਗ ਦੇ ਪੈਰ ਛੂਹ ਲਏ। "ਸਰ, ਤੁਸੀਂ ਆਏ ਤੇ ਸਾਨੂੰ ਪਤਾ ਵੀ ਨਹੀਂ ਚੱਲਿਆ। ਮੈਂ ਸ਼ਰਮਿੰਦਾ ਹਾਂ।" ਉਸ ਨੇ ਭਾਰੀ ਆਵਾਜ਼ ਨਾਲ ਕਿਹਾ। ਬਜ਼ੁਰਗ ਨੇ ਹੱਥ ਫੜ ਕੇ ਕਿਹਾ, "ਅਰੇ ਬੇਟੇ, ਬੱਸ ਸੋਚਿਆ ਕਿ ਪੁਰਾਣੇ ਦਿਨਾਂ ਦੀ ਤਰ੍ਹਾਂ ਅੱਜ ਵੀ ਆਪਣੇ ਬੇਟੇ ਨੂੰ ਚਾਹ ਪਿਲਾ ਕੇ ਵਾਪਸ ਚਲਾ ਜਾਵਾਂ, ਜ਼ਿਆਦਾ ਕੁਝ ਨਹੀਂ।" ਪੂਰਾ ਆਫ਼ਿਸ ਸੁੰਨ ਰਹਿ ਗਿਆ। ਕਿਸੇ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ, ਇਹ ਬਜ਼ੁਰਗ ਆਖ਼ਿਰ ਹੈ ਕੌਣ? ਵਿਨੇ, ਜੋ ਅਜੇ ਤੱਕ ਸ਼ਰਮ ਦੇ ਮਾਰੇ ਚੁੱਪ ਸੀ, ਹੁਣ ਸਾਹਮਣੇ ਆਇਆ ਤੇ ਪੁੱਛਿਆ, "ਸਰ, ਤੁਸੀਂ ਮੇਰੇ ਪਾਪਾ ਨੂੰ ਜਾਣਦੇ ਹੋ?" ਮਾਲਕ ਮੁਸਕਰਾਇਆ ਤੇ ਬੋਲਿਆ, "ਵਿਨੇ, ਸਿਰਫ਼ ਜਾਣਦਾ ਹੀ ਨਹੀਂ, ਇਹਨਾਂ ਨੇ ਹੀ ਮੇਰੀ ਜ਼ਿੰਦਗੀ ਬਣਾਈ ਹੈ। ਮੈਂ ਜਿਸ ਕੁਰਸੀ 'ਤੇ ਬੈਠਾ ਹਾਂ, ਉਹਨਾਂ ਨੇ ਹੀ ਸਿਖਾਇਆ ਹੈ ਕਿ ਇੱਜ਼ਤ ਕਿਵੇਂ ਕਮਾਈ ਜਾਂਦੀ ਹੈ।" ਸਭ ਦੀਆਂ ਅੱਖਾਂ ਚੁੰਧਿਆ ਗਈਆਂ। ਵੀਹ ਸਾਲ ਪਹਿਲਾਂ ਇੱਕ ਸਖ਼ਤ ਪਰ ਨਿਆਂ-ਪਸੰਦ ਆਈ ਏ ਐੱਸ ਅਧਿਕਾਰੀ, ਰਾਮ ਪ੍ਰਸਾਦ, ਦੇਸ਼ ਭਰ ਵਿੱਚ ਆਪਣੇ ਇਮਾਨਦਾਰ ਫ਼ੈਸਲਿਆਂ ਅਤੇ ਜ਼ਮੀਨੀ ਸੋਚ ਲਈ ਜਾਣੇ ਜਾਂਦੇ ਸਨ। ਇੱਕ ਵਾਰ ਇੱਕ ਨੌਜਵਾਨ ਵਿਦਿਆਰਥੀ ਨੂੰ ਆਪਣੇ ਆਈ ਏ ਐੱਸ ਇੰਟਰਵਿਊ ਲਈ ਦਿੱਲੀ ਵਿੱਚ ਠਹਿਰਨ ਦੀ ਜਗ੍ਹਾ ਨਹੀਂ ਮਿਲੀ। ਉਹ ਵਿਦਿਆਰਥੀ ਸੀ ਇਹੀ ਮਾਲਕ। ਰਾਮ ਪ੍ਰਸਾਦ ਨੇ ਨਾ ਸਿਰਫ਼ ਉਸ ਨੂੰ ਆਪਣੇ ਘਰ ਵਿੱਚ ਜਗ੍ਹਾ ਦਿੱਤੀ, ਬਲਕਿ ਉਸ ਨੂੰ ਇੰਟਰਵਿਊ ਦੀ ਤਿਆਰੀ ਵੀ ਕਰਵਾਈ। ਮਾਲਕ ਅੱਗੇ ਕਹਿੰਦਾ ਹੈ, "ਇਹਨਾਂ ਵਰਗੇ ਲੋਕ ਸਿਰਫ਼ ਅਫ਼ਸਰ ਨਹੀਂ ਹੁੰਦੇ, ਉਹ ਸਾਡੇ ਸਮਾਜ ਦੇ ਚਰਿੱਤਰ ਹੁੰਦੇ ਹਨ। ਅੱਜ ਇਸ ਕੰਪਨੀ ਦੀ ਸੋਚ, ਇਸ ਦੀਆਂ ਨੀਤੀਆਂ, ਸਭ ਕੁਝ ਇਹਨਾਂ ਦੀ ਪ੍ਰੇਰਣਾ ਨਾਲ ਆਇਆ ਹੈ।" ਹੁਣ ਵਿਨੇ ਵੀ ਹੈਰਾਨ ਸੀ। ਉਹ ਜਾਣਦਾ ਸੀ ਕਿ ਉਸ ਦੇ ਪਾਪਾ ਆਈ ਏ ਐੱਸ ਸਨ, ਪਰ ਕਦੇ ਉਹਨਾਂ ਨੇ ਆਪਣੇ ਅਹੁਦੇ, ਆਪਣੇ ਸਨਮਾਨ ਦਾ ਢਿੰਡੋਰਾ ਨਹੀਂ ਪਿੱਟਿਆ। ਉਹਨਾਂ ਨੇ ਇੱਕ ਪਿਤਾ ਦੀ ਤਰ੍ਹਾਂ ਉਸ ਦੀ ਪੜ੍ਹਾਈ ਕਰਵਾਈ, ਸਾਦਾ ਜੀਵਨ ਬਤੀਤ ਕੀਤਾ, ਤੇ ਹੁਣ ਉਸ ਦੇ ਬੇਟੇ ਦੀ ਕੰਪਨੀ ਵਿੱਚ ਉਹਨਾਂ ਦਾ ਅਜਿਹਾ ਅਪਮਾਨ ਹੋਇਆ ਸੀ। ਸਾਰੇ ਕਰਮਚਾਰੀ ਹੁਣ ਸ਼ਰਮਸਾਰ ਸਨ। ਉਹ ਗਾਰਡ, ਜਿਸ ਨੇ ਉਸ ਨੂੰ ਧੱਕਾ ਦਿੱਤਾ ਸੀ, ਕੰਬਦੇ ਹੋਏ ਅੱਗੇ ਆਇਆ। "ਸਰ, ਮੈਂ ਤੁਹਾਨੂੰ ਪਛਾਣ ਨਹੀਂ ਪਾਇਆ। ਮੈਨੂੰ ਮਾਫ਼ ਕਰ ਦਿਓ।" ਉਸ ਦੀਆਂ ਅੱਖਾਂ ਵਿੱਚ ਹੰਝੂ ਵਹਿ ਰਹੇ ਸਨ। ਬਜ਼ੁਰਗ ਨੇ ਹਲਕੇ ਜਿਹੇ ਮੁਸਕਰਾ ਕੇ ਕਿਹਾ, "ਗ਼ਲਤੀ ਪਛਾਣ ਦੀ ਨਹੀਂ, ਸੋਚ ਦੀ ਹੁੰਦੀ ਹੈ। ਸੋਚ ਦਾ ਇਲਾਜ ਹੈ ਸਿੱਖਿਆ ਤੇ ਸੰਵੇਦਨਸ਼ੀਲਤਾ।" ਹੁਣ ਸਾਰਾ ਮਾਹੌਲ ਪੂਰੀ ਤਰ੍ਹਾਂ ਬਦਲ ਚੁੱਕਿਆ ਸੀ। ਮਾਲਕ ਨੇ ਤੁਰੰਤ ਘੋਸ਼ਣਾ ਕੀਤੀ, "ਅੱਜ ਤੋਂ ਇਸ ਆਫ਼ਿਸ ਵਿੱਚ ਹਰ ਹਫ਼ਤੇ ਸੰਵੇਦਨਾ ਸੈਸ਼ਨ ਹੋਵੇਗਾ, ਜਿੱਥੇ ਅਸੀਂ ਸਿਖਾਵਾਂਗੇ ਕਿ ਇਨਸਾਨ ਨੂੰ ਉਸਦੇ ਕੱਪੜਿਆਂ ਜਾਂ ਬੋਲਚਾਲ ਤੋਂ ਨਹੀਂ, ਉਸਦੀ ਗਰਿਮਾ ਤੋਂ ਪਛਾਣਿਆ ਜਾਂਦਾ ਹੈ। ਵਿਨੇ ਨੇ ਅੱਗੇ ਵਧ ਕੇ ਆਪਣੇ ਪਾਪਾ ਦੇ ਹੱਥ ਫੜ ਲਏ। "ਪਾਪਾ, ਅੱਜ ਤੁਸੀਂ ਫਿਰ ਤੋਂ ਮੈਨੂੰ ਜ਼ਿੰਦਾ ਕਰ ਦਿੱਤਾ। ਮੈਂ ਖੁਦ ਨੂੰ ਮਾਫ਼ ਨਹੀਂ ਕਰ ਪਾਵਾਂਗਾ ਕਿ ਜਦੋਂ ਤੁਹਾਨੂੰ ਸਭ ਤੋਂ ਜ਼ਿਆਦਾ ਸਨਮਾਨ ਚਾਹੀਦਾ ਸੀ, ਮੈਂ ਖੁਦ ਤੁਹਾਡੀ ਬੇਇੱਜ਼ਤੀ ਕੀਤੀ ਸੀ।" ਬਜ਼ੁਰਗ ਨੇ ਕਿਹਾ, "ਬੇਟਾ, ਬੁਰਾ ਤਦ ਲੱਗਦਾ ਹੈ ਜਦ ਤੂੰ ਗ਼ਲਤੀਆਂ ਤੋਂ ਸਿੱਖਣਾ ਛੱਡ ਦਿੰਦਾ ਹੈ। ਪਰ ਅੱਜ ਤੂੰ ਸ਼ਰਮਿੰਦਾ ਹੋਇਆ, ਇਹੀ ਤੇਰੀ ਜਿੱਤ ਹੈ।" ਪੂਰਾ ਆਫਿਸ ਤਾਲੀਆਂ ਵਜਾ ਉੱਠਿਆ। ਲੋਕਾਂ ਦੀਆਂ ਅੱਖਾਂ ਨਮ ਸੀ। ਮਾਲਕ ਨੇ ਕਿਹਾ, "ਸਰ, ਅੱਜ ਤੋਂ ਤੁਸੀਂ ਇਸ ਕੰਪਨੀ ਦੇ ਸੰਸਥਾਪਕ ਸਲਾਹਕਾਰ ਰਹੋਗੇ, ਤਾਂ ਕਿ ਤੁਹਾਡੀਆਂ ਸਿੱਖਿਆਵਾਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਪਹੁੰਚਣ।" ਰਾਮ ਪ੍ਰਸਾਦ ਮੁਸਕਰਾਏ, "ਮੇਰੇ ਲਈ ਇੰਨਾ ਹੀ ਕਾਫ਼ੀ ਹੈ ਕਿ ਅੱਜ ਮੈਂ ਦੇਖਿਆ, ਮੇਰੀ ਮਿਹਨਤ ਨੇ ਚੰਗਾ ਬੀਜ ਬੀਜਿਆ ਸੀ ਤੇ ਉਹ ਹੁਣ ਰੁੱਖ ਬਣ ਗਿਆ ਹੈ।" ਰਾਮ ਪ੍ਰਸਾਦ ਹੁਣ ਆਫਿਸ ਦੇ ਵਿੱਚ ਬੈਠੇ ਸਨ। ਉਹਨਾਂ ਦੇ ਸਾਹਮਣੇ ਚਾਹ ਦੀ ਉਹੀ ਸਟੀਲ ਦੀ ਥਰਮਸ ਰੱਖੀ ਸੀ, ਜੋ ਉਹ ਬੇਟੇ ਲਈ ਲਿਆਏ ਸਨ। ਪਰ ਹੁਣ ਮਾਹੌਲ ਪੂਰੀ ਤਰ੍ਹਾਂ ਬਦਲ ਚੁੱਕਿਆ ਸੀ। ਕਰਮਚਾਰੀ, ਜੋ ਪਹਿਲਾਂ ਮਜ਼ਾਕ ਉਡਾ ਰਹੇ ਸਨ, ਹੁਣ ਇੱਕ-ਇੱਕ ਕਰਕੇ ਉਹਨਾਂ ਨੂੰ ਮਿਲਣ ਆ ਰਹੇ ਸਨ, ਹੱਥ ਜੋੜ ਰਹੇ ਸਨ। ਵਿਨੇ ਆਪਣੇ ਪਿਤਾ ਦੇ ਕੋਲ ਬੈਠਾ ਅਜੇ ਵੀ ਚੁੱਪ ਸੀ। ਉਸ ਦੀਆਂ ਅੱਖਾਂ ਨਮ ਸਨ, ਚਿਹਰੇ 'ਤੇ ਗ਼ਲਤੀ ਦਾ ਬੋਝ ਸਾਫ਼ ਸੀ। "ਪਾਪਾ, ਕੀ ਤੁਹਾਨੂੰ ਕਦੇ ਬੁਰਾ ਨਹੀਂ ਲੱਗਾ?" ਉਸਨੇ ਹੌਲੇ ਜਿਹੇ ਕਿਹਾ। ਰਾਮ ਪ੍ਰਸਾਦ ਨੇ ਹਲਕੇ ਜਿਹੇ ਮੁਸਕਰਾ ਕੇ ਕਿਹਾ, "ਬੇਟਾ, ਬੁਰਾ ਤਦ ਲੱਗਦਾ ਹੈ ਜਦ ਤੂੰ ਮੈਨੂੰ ਪਛਾਣਨ ਤੋਂ ਇਨਕਾਰ ਕਰ ਦਿੰਦਾ। ਤੂੰ ਤਾਂ ਸਿਰਫ਼ ਸ਼ਰਮਿੰਦਾ ਹੋਇਆ, ਤੇ ਸ਼ਰਮਿੰਦਗੀ ਵਿੱਚ ਹੀ ਤਾਂ ਪਰਿਵਰਤਨ ਛੁਪਿਆ ਹੁੰਦਾ ਹੈ।" ਵਿਨੇ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਉਸ ਸਮੇਂ ਸੋਸ਼ਲ ਮੀਡੀਆ 'ਤੇ ਭੂਚਾਲ ਆ ਗਿਆ। ਆਫਿਸ ਦੇ ਕਿਸੇ ਕਰਮਚਾਰੀ ਨੇ ਪੂਰੀ ਘਟਨਾ ਦਾ ਵੀਡੀਓ ਰਿਕਾਰਡ ਕਰ ਲਿਆ ਸੀ, ਜਿਸ ਵਿੱਚ ਇੱਕ ਬਜ਼ੁਰਗ ਨੂੰ ਅਪਮਾਨਿਤ ਕਰਦੇ ਹੋਏ ਗਾਰਡ ਦਿਖ ਰਿਹਾ ਸੀ ਤੇ ਫਿਰ ਉਹੀ ਬਜ਼ੁਰਗ ਇੱਕ ਸਨਮਾਨਿਤ ਵਿਅਕਤੀ ਦੇ ਰੂਪ ਵਿੱਚ ਸਾਹਮਣੇ ਆ ਰਹੇ ਸਨ। ਵੀਡੀਓ ਵਿੱਚ ਸਭ ਤੋਂ ਪ੍ਰਭਾਵਸ਼ਾਲੀ ਦ੍ਰਿਸ਼ ਸੀ, "ਸਰ, ਇਹ ਇੱਕ ਜਗ੍ਹਾ ਨਹੀਂ ਹੈ ਜਿੱਥੇ ਬੇਘਰ ਲੋਕ ਆਉਂਦੇ ਹਨ, ਤੇ ਫਿਰ ਸਰ ਕਿਉਂ ਨਹੀਂ ਦੱਸਿਆ ਕਿ ਤੁਸੀਂ ਆ ਰਹੇ ਹੋ?" ਇਹ ਵਿਰੋਧਾਭਾਸ, ਅਪਮਾਨ ਤੋਂ ਸਨਮਾਨ ਤੱਕ ਦਾ ਸਫ਼ਰ, ਲੋਕਾਂ ਦੇ ਦਿਲਾਂ ਨੂੰ ਛੂਹ ਗਿਆ। ਕੁਝ ਹੀ ਘੰਟਿਆਂ ਵਿੱਚ ਇਹ ਵੀਡੀਓ ਟ੍ਰੈਂਡ ਕਰਨ ਲੱਗਾ। ਹੁਣ ਆਫਿਸ ਵਿੱਚ ਇੱਕ ਪ੍ਰੈਸ ਕਾਨਫਰੰਸ ਆਯੋਜਿਤ ਕੀਤੀ ਗਈ। ਮਾਲਕ ਨੇ ਮੰਚ ਤੋਂ ਕਿਹਾ, "ਅਸੀਂ ਸਭ ਅੱਜ ਸ਼ਰਮਿੰਦਾ ਹਾਂ, ਪਰ ਨਾਲ ਹੀ ਸਿੱਖਣ ਨੂੰ ਤਿਆਰ ਹਾਂ। ਅੱਜ ਤੋਂ ਸਾਡੇ ਸੰਗਠਨ ਵਿੱਚ ਮਾਨਵਤਾ ਪ੍ਰੀਖਣ ਹੋਵੇਗਾ, ਹਰ ਨਵੇਂ ਸਟਾਫ਼ ਲਈ, ਹਰ ਪੁਰਾਣੇ ਲਈ।" ਰਾਮ ਪ੍ਰਸਾਦ ਨੂੰ ਮਾਈਕ ਥਮਾਇਆ ਗਿਆ। ਉਹਨਾਂ ਨੇ ਕਿਹਾ, "ਮੈਂ ਕੋਈ ਵੱਡੀ ਗੱਲ ਨਹੀਂ ਕਹਾਂਗਾ, ਸਿਰਫ਼ ਇੰਨਾ ਕਹਿਣਾ ਚਾਹੁੰਦਾ ਹਾਂ, ਇੱਜ਼ਤ ਮੰਗੀ ਨਹੀਂ ਜਾਂਦੀ, ਉਹ ਤੁਹਾਡੇ ਕਰਮਾਂ ਨਾਲ ਖੁਦ ਮਿਲਦੀ ਹੈ। ਤੇ ਜੋ ਦੂਸਰਿਆਂ ਨੂੰ ਦੇਣ ਤੋਂ ਕਤਰਾਉਂਦਾ ਹੈ, ਉਹ ਖੁਦ ਕਦੇ ਸਥਾਈ ਸਨਮਾਨ ਨਹੀਂ ਪਾਉਂਦਾ।" ਲੋਕ ਖੜ੍ਹੇ ਹੋ ਕੇ ਤਾਲੀਆਂ ਵਜਾ ਰਹੇ ਸਨ। ਦੂਸਰੀ ਵੱਲ ਗਾਰਡ, ਜੋ ਗ਼ਲਤਫ਼ਹਿਮੀ ਵਿੱਚ ਧੱਕਾ ਦੇ ਬੈਠਾ ਸੀ, ਖੜ੍ਹਾ ਸੀ ਦਰਵਾਜ਼ੇ ਦੇ ਕੋਲ ਸਿਰ ਝੁਕਾਏ। ਵਿਨੈ ਨੇ ਉਸਨੂੰ ਇਸ਼ਾਰਾ ਕਰ ਬੁਲਾਇਆ, "ਆਓ।" ਉਹ ਕੰਬਦਾ ਹੋਇਆ ਆਇਆ। "ਸਰ, ਮੇਰੀ ਨੀਅਤ ਬੁਰੀ ਨਹੀਂ ਸੀ। ਮੈਂ ਸੋਚਿਆ।" ਰਾਮ ਪ੍ਰਸਾਦ ਨੇ ਵਿੱਚ ਹੀ ਕਿਹਾ, "ਤੂੰ ਇਕੱਲਾ ਨਹੀਂ ਬੇਟਾ। ਇਹ ਸੋਚ ਸਮਾਜ ਦੀ ਹੈ, ਪਰ ਅੱਜ ਤੇਰੇ ਨਾਲ ਨਹੀਂ, ਸੋਚ ਨਾਲ ਲੜਾਈ ਹੈ।" ਉਹਨਾਂ ਨੇ ਅੱਗੇ ਵਧ ਕੇ ਉਸ ਗਾਰਡ ਦੇ ਮੋਢੇ 'ਤੇ ਹੱਥ ਰੱਖਿਆ, "ਕੱਲ੍ਹ ਤੋਂ ਤੂੰ ਮੇਰੀ ਦੇਖਭਾਲ ਦੀ ਜ਼ਿੰਮੇਵਾਰੀ ਲਵੇਂਗਾ। ਦੇਖੀਂ, ਤੇਰੇ ਅੰਦਰ ਦੀ ਸੋਚ ਵੀ ਬਦਲ ਜਾਵੇਗੀ।" ਵਿਨੈ ਨੇ ਧੀਮੀ ਆਵਾਜ਼ ਵਿੱਚ ਕਿਹਾ, "ਪਾਪਾ, ਕੀ ਮੈਂ ਫਿਰ ਤੋਂ ਤੁਹਾਡਾ ਬੇਟਾ ਬਣ ਸਕਦਾ ਹਾਂ? ਉਹ ਬੇਟਾ ਜੋ ਤੁਹਾਡੀ ਥਾਲੀ ਤੋਂ ਇੱਕ ਰੋਟੀ ਤੋੜ ਕੇ ਖਾਂਦਾ ਸੀ, ਪਰ ਅੱਜ ਦੁਨੀਆ ਦੀਆਂ ਪਲੇਟਾਂ ਦੇਖ ਕੇ ਤੁਹਾਨੂੰ ਭੁੱਲ ਗਿਆ।" ਰਾਮ ਪ੍ਰਸਾਦ ਬੋਲੇ, "ਬੇਟਾ, ਕੋਈ ਬਾਪ ਆਪਣੇ ਬੇਟੇ ਨੂੰ ਕਦੇ ਖੋਹੰਦਾ ਨਹੀਂ। ਉਹ ਤਾਂ ਬੱਸ ਇੰਤਜ਼ਾਰ ਕਰਦਾ ਹੈ ਕਿ ਕਦੋਂ ਬੇਟਾ ਖ਼ੁਦ ਵਾਪਸ ਆਵੇ।" ਹੱਥ ਵਿੱਚ ਉਹੀ ਚਾਹ ਤੇ ਅੱਖਾਂ ਵਿੱਚ ਉਹੀ ਸਨਮਾਨ ਲੈ ਕੇ ਥਰਮਸ ਖੋਲ੍ਹੀ ਗਈ। ਵਿਨੈ ਨੇ ਉਹੀ ਚਾਹ ਆਪਣੇ ਪਾਪਾ ਨੂੰ ਇੱਕ ਕੱਪ ਵਿੱਚ ਪਾ ਕੇ ਦਿੱਤੀ, ਪਰ ਇਸ ਵਾਰ ਹੱਥ ਕੰਬਦੇ ਹੋਏ ਨਮ ਸਨ ਅਤੇ ਰਾਮ ਪ੍ਰਸਾਦ ਨੇ ਉਹ ਚਾਹ ਪੀਂਦੇ ਹੋਏ ਕਿਹਾ, "ਹੁਣ ਲੱਗਾ ਸਵਾਦ ਘਰ ਦਾ ਹੈ। ਕਦੇ-ਕਦੇ ਜੋ ਚਾਹ ਲਿਆਉਂਦਾ ਹਾਂ, ਉਹੀ ਤੁਹਾਨੂੰ ਜ਼ਿੰਦਗੀ ਦਾ ਸਭ ਤੋਂ ਵੱਡਾ ਸਬਕ ਸਿਖਾ ਜਾਂਦਾ ਹੈ। ਸਨਮਾਨ ਦੇਣ ਲਈ ਪਛਾਣ ਜ਼ਰੂਰੀ ਨਹੀਂ ਹੁੰਦੀ, ਦਿਲ ਚਾਹੀਦਾ ਹੈ।" ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ। ਧੰਨਵਾਦ।